ਸ਼ਾਹਕੋਟ ਹਲਕੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਅੱਜ ਚਰਨਜੀਤ ਸਿੰਘ ਚੰਨੀ ਦੇ ਨਾਲ ਜਨ ਸੰਬੋਧਨ ਕੀਤਾ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਰੈਲੀ ਦੇ ਵਿੱਚ। ਤਾਂ ਇਹ ਤਸਵੀਰਾਂ ਉੱਥੇ ਦੀਆਂ ਨੇ ਅਤੇ ਚਰਨਜੀਤ ਸਿੰਘ ਚੰਨੀ ਲਿਖਦੇ ਨੇ ਤੇ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਹੀ ਮੇਰੀ ਚੋਣ ਮੁਹਿੰਮ ਦਾ ਹਿੱਸਾ ਬਣਨ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, hashtag justice for Sidhu Moosewala. ਇਹ ਚਰਨਜੀਤ ਸਿੰਘ ਚੰਨੀ ਨੇ ਪੋਸਟ ਪਾਈ। ਹੁਣ ਜਿਹੜੇ ਕਹਿੰਦੇ ਨੇ ਵੀ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਕਾਂਗਰਸ ਦੇ ਵਿੱਚ ਕਿਉਂ ਗਏ, ਉਹਨਾਂ ਦਾ ਵਿਰੋਧ ਕਰਦੇ ਨੇ, ਇੱਕ ਵੀਰ ਦਾ ਬਹੁਤ ਹੀ ਸੋਹਣਾ ਕਮੈਂਟ ਆਇਆ ਹੋਇਆ ਥੱਲੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਹਾਂ। ਇਸ ਵੀਰ ਨੇ ਲਿਖਿਆ ਹੋਇਆ, ਜਿਹੜੇ ਲੋਕ ਬਲਕੌਰ ਸਿੰਘ ਜੀ ਦੀ ਕਾਂਗਰਸੀ ਹੋਣ ਦਾ ਇਲਜ਼ਾਮ ਲਗਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹਦੇ ਪੁੱਤਰ ਦੀ ਸਿੱਖਾਂ ਅਤੇ ਪੰਜਾਬ ਦੀ ਗੱਲ ਕਰਨ ਕਰਕੇ ਜਾਨ ਲੈ ਲਈ ਗਈ ਹੋਵੇ, ਉਹ ਕਿਵੇਂ ਕਿਸੇ ਦਾ ਚਮਚਾ ਹੋ ਸਕਦਾ ਤੇ ਉਸ 'ਤੇ ਇਲਜ਼ਾਮ ਵੀ ਕੋਈ ਕਿਵੇਂ ਲਾ ਸਕਦਾ ਹੈ। ਹੁਣ ਕਾਂਗਰਸ 'ਚ ਜਾਣ ਦੀ ਮਜਬੂਰੀ ਇਹ ਹੈ ਕਿ ਇੱਕ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਨੂੰ ਸਰੇਆਮ ਬਈਏ ਆ ਕੇ ਮਾਰ ਗਏ ਅਤੇ ਹੁਣ ਆਪਾਂ ਤੋਂ ਸਿੱਖ ਹੁੰਦੇ ਹੋਏ ਵੀ ਨਾ ਹੀ ਸਿੱਧੂ ਦੀ ਮੌਤ ਦਾ ਬਦਲਾ ਲਿਆ ਗਿਆ ਅਤੇ ਨਾ ਹੀ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਗਿਆ। ਇੱਕ ਪਿਓ ਨੇ ਆਪਣੇ ਖਿੱਤੇ ਦੇ ਲੋਕਾਂ ਦੀ ਗੱਲ ਅਤੇ ਪੰਜਾਬ ਸਿੱਖੀ ਦੀ ਗੱਲ ਕਰਨ ਕਰਕੇ ਪੁੱਤਰ ਹੀ ਮਰਵਾ ਲਿਆ। ਇਸ ਤੋਂ ਜ਼ਿਆਦਾ ਇੱਕ ਬੰਦਾ ਆਪਣੀ ਕੌਮ ਅਤੇ ਸੂਬੇ ਲਈ ਕਰ ਵੀ ਕੀ ਸਕਦਾ ਹੈ? ਹੁਣ ਅਗਲੇ ਦੇ ਬਾਪ ਹੋਣ ਦਾ ਫਰਜ਼ ਵੀ ਅਦਾ ਕਰਨਾ ਹੈ ਤੇ ਪੁੱਤ ਦੀ ਮੌਤ ਦੇ ਇਨਸਾਫ ਲਈ ਬਾਪੂ ਬਲਕੌਰ ਸਿੰਘ ਮਰਦੇ ਦਮ ਤੱਕ ਲੜਨਗੇ। ਇਹਨਾਂ ਨੂੰ ਪਤਾ ਕਦੇ ਨਾ ਕਦੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਜ਼ਰੂਰ ਬਣੇਗਾ ਅਤੇ ਫਿਰ ਸ਼ਾਇਦ ਇਨਸਾਫ ਮਿਲ ਜਾਵੇ, ਇਸ ਉਮੀਦ ਵਿੱਚ ਜ਼ਿੰਦਗੀ ਕੱਟ ਰਿਹਾ ਹੈ। ਸਿੱਧੂ ਨੇ ਸਿੱਖੀ ਅਤੇ ਪੰਜਾਬ ਲਈ ਆਪਣੀ ਜਾਨ ਦੇ ਦਿੱਤੀ, ਕਿ ਪੰਜਾਬ ਨੇ ਸਿੱਧੂ ਨੂੰ ਇਨਸਾਫ ਦਿਵਾਇਆ? Hashtag justice for Sidhu Moosewala. ਹੁਣ ਜਿਹੜੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ ਗਲਤ ਬੋਲਦੇ ਨੇ ਵੀ ਕਾਂਗਰਸ ਦੇ ਵਿੱਚ ਕਿਉਂ ਆ, ਇਹ ਰੀਜ਼ਨ ਆ ਦੋਸਤੋ, ਇਨਸਾਫ ਦਿਵਾਉਣਾ ਆ। ਕਦੇ ਨਾ ਕਦੇ ਕੇਂਦਰ ਦੇ ਵਿੱਚ ਰਾਹੁਲ ਗਾਂਧੀ ਦਾ ਰਾਜ ਆਵੇਗਾ, ਕਾਂਗਰਸ ਦੀ ਸਰਕਾਰ ਆਵੇਗੀ, ਤਾਂ ਉਦੋਂ ਇਨਸਾਫ ਸਿੱਧੂ ਮੂਸੇਵਾਲੇ ਨੂੰ ਜ਼ਰੂਰ ਮਿਲੇਗਾ। ਸੋ ਗਲਤ ਬੋਲਣ ਵਾਲੇ ਇਹ ਗੱਲ ਦਾ ਵੀ ਧਿਆਨ ਰੱਖੋ ਜਿਹੜੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ ਟਾਰਗੇਟ ਕਰਦੇ ਨੇ ਕਮੈਂਟ ਸੈਕਸ਼ਨ ਦੇ ਵਿੱਚ। ਬਾਕੀ ਤੁਹਾਨੂੰ ਇਸ ਵੀਰ ਦਾ ਕਮੈਂਟ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।